ਹੁਸ਼ਿਆਰਪੁਰ 'ਚ ਕਿਸਾਨਾਂ ਦੇ ਪ੍ਰਦਰਸ਼ਨ ਦੇ ਅੱਗੇ ਕਿਤੇ ਨਾ ਕਿਤੇ Captain Amarinder Singh ਦੀ ਸਰਕਾਰ ਹਿੱਲੀ ਹੋਈ ਦਿਖਾਈ ਦਿੱਤੀ ਹੈ, ਕਿਉਂਕਿ BJP leader Tikshan Sood ਦੇ ਘਰ ਅੱਗੇ ਕੁਝ ਨੌਜਵਾਨ ਕਿਸਾਨਾਂ ਵੱਲੋਂ ਗੋਹੇ ਦਾ ਢੇਰ ਲਗਾ ਦਿੱਤਾ ਗਿਆ ਸੀ, ਜਿਸ ਦੇ ਉੱਪਰ ਹੁਸ਼ਿਆਰਪੁਰ ਸਿਟੀ ਥਾਣੇ ਦੇ ਅੰਦਰ ਧਾਰਾ ਤਿੰਨ ਸੌ ਸੱਤ ਤਹਿਤ ਮਾਮਲਾ ਦਰਜ ਹੋਇਆ ਸੀ। ਤਾਂ ਹੁਣ ਮੁੱਖ ਮੰਤਰੀ Captain Amarinder Singh ਨੇ ਧਾਰਾ ਤਿੰਨ ਸੌ ਸੱਤ ਯਾਨੀ ਕਿ ਕਤਲ ਕਰਨ ਦੀ ਕੋਸ਼ਿਸ਼ ਦਾ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ ਉਸ ਨੂੰ ਹਟਾਉਣ ਦੇ ਲਈ ਕਿਹਾ ਹੋਇਆ ਤੇ ਨਾਲ ਹੀ ਇਸ ਐਫ ਆਈ ਆਰ ਨੂੰ ਰਜਿਸਟਰ ਕਰਨ ਵਾਲੇ ਐਸ ਐਚ ਓ ਦਾ ਵੀ ਟਰਾਂਸਫਰ ਕਰ ਦਿੱਤਾ ਗਿਆ। ਇੱਕ ਜਨਵਰੀ ਨੂੰ ਕੁਝ ਨੌਜਵਾਨਾਂ ਵੱਲੋਂ ਟਰੈਲੀ 'ਚ ਭਰ ਕੇ ਗੋਹਾ ਲਿਆਂਦਾ ਗਿਆ ਸੀ ਤੇ tikshan sood ਦੇ ਘਰ ਦੇ ਬਾਹਰ ਜਿਹੜਾ ਇਸ ਦਾ ਢੇਰ ਲਗਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਸ਼ਿਆਰਪੁਰ ਸਿਟੀ ਥਾਣੇ ਦੇ ਅੰਦਰ ਪੰਜ ਧਾਰਾਵਾਂ ਤਹਿਤ ਮਾਮਲਾ ਦਰਜ ਹੋਇਆ, ਜਿਸ ਦੇ ਵਿੱਚ ਧਾਰਾ ਤਿੰਨ ਸੌ ਸੱਤ, ਚਾਰ ਸੌ ਬਵੰਜਾ, ਪੰਜ ਸੌ ਛੇ, ਤਿੰਨ ਸੌ ਤੇਈ, ਇੱਕ ਸੌ ਅੜਤਾਲੀ ਅਤੇ ਇੱਕ ਸੌ ਉਣੰਜਾ ਦੇ ਤਹਿਤ ਜਿਹੜਾ ਐਫ ਆਈ ਆਰ ਦਰਜ ਹੋਈ ਸੀ। ਕਿਸਾਨ ਜਥੇਬੰਦੀਆਂ ਦੇ ਵਿੱਚ ਰੋਸ ਪਾਇਆ ਗਿਆ ਸੀ ਕਿ ਧਾਰਾ ਤਿੰਨ ਸੌ ਸੱਤ ਨੂੰ ਹਟਾਇਆ ਜਾਵੇ। ਇਸ ਨੂੰ ਲੈ ਕੇ ਚਾਰ ਜਨਵਰੀ ਨੂੰ ਹੁਸ਼ਿਆਰਪੁਰ ਦੇ ਸਿਵਲ ਸੈਕਟਰੀਏਟ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਸ਼ਿਆਰਪੁਰ ਪੁਲਿਸ ਵੱਲੋਂ ਇੱਕ ਐਸ I T ਦਾ ਨਿਰਮਾਣ ਕੀਤਾ ਗਿਆ ਸੀ, ਗਠਨ ਹੋਇਆ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਮੁੱਖ ਮੰਤਰੀ Captain Amarinder Singh ਨੇ ਧਾਰਾ ਤਿੰਨ ਸੌ ਸੱਤ ਨੂੰ ਹਟਾ ਦਿੱਤਾ ਹੈ।
A B P Sanjha, ਜੋਸ਼, ਜਜ਼ਬਾ, ਜਨੂੰਨ।